ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਫਾਜ਼ਿਲਕਾ ਦੇ ਪਿੰਡ ਮੁਹੰਮਦ ਅਮੀਰਾ ਦੀਆਂ ਤਸਵੀਰਾਂ ਦੇਖ ਰਹੇ ਹੋ, ਜੋ ਪਿੰਡ ਦੇ ਵਿੱਚ ਖੜਵੰਜੇ ਵਾਲੀਆਂ ਸੜਕਾਂ ਬਣਾਈਆਂ ਜਾ ਰਹੀਆਂ ਸੀਗੀਆਂ। ਮੌਕੇ ਤੇ ਜੋ ਵਿਧਾਇਕ ਪਹੁੰਚੇ ਨੇ, ਟੁੱਟੀਆਂ ਹੋਈਆਂ ਜੋ ਕਿ ਇੱਟਾਂ, ਖੌਰੇ ਵਾਲੀਆਂ ਇੱਟਾਂ ਲਗਾਈਆਂ ਜਾ ਰਹੀਆਂ ਸੀ। ਮੌਕੇ ਤੇ ਵਿਧਾਇਕ ਨੇ ਚੈਕਿੰਗ ਕਰ ਅਫਸਰਾਂ ਨੂੰ ਲਾਇਆ ਫੋਨ। ਅਫਸਰਾਂ ਨੂੰ ਫੋਨ ਲਾ ਕੇ ਮੌਕੇ ਤੇ ਅਫਸਰਾਂ ਨੂੰ ਸਿੱਧੇ ਹੋ ਗਏ ਨੇ, ਗੱਲਬਾਤ ਕਰ ਰਹੇ ਨੇ। ਕਾਰਵਾਈ ਜੋ ਚੈਕਿੰਗ ਕਰਨ ਦੇ ਹੁਕਮ ਦਿੱਤੇ ਗਏ ਨੇ, ਕਿਸ ਤਰ੍ਹਾਂ ਜੋ ਕਿ ਵਿਧਾਇਕ ਅਫਸਰਾਂ ਨੂੰ ਸਿੱਧੇ ਹੋ ਗਏ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਗੱਲਬਾਤ ਵੀ ਕਰਾਂਗੇ ਵਿਧਾਇਕ ਨਾਲ, ਕੀ ਹੈ ਪੂਰਾ ਮਾਮਲਾ। ਬਣੇ ਰਹੋ ਇਸ ਪੇਜ ਤੇ, ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ।
ਗੱਲ ਸੁਣ ਲਓ ਮੇਰੀ, ਠੇਕੇਦਾਰ ਤੋਂ ਤੁਸੀਂ ਕੰਮ ਕਰਾਉਣਾ ਹੈ, ਜ਼ਿੰਮੇਵਾਰੀ ਤੁਹਾਡੀ ਹੈ, ਸਾਈਨ ਤੁਹਾਡੇ ਹੁੰਦੇ ਨੇ ਕਾਗਜ਼ਾਂ ਤੇ। ਫੇਰ ਕਰਾਓ, ਸਹੀ ਕਰਾਓ ਇਹਨੂੰ, ਸਹੀ ਕਿਉਂ ਨਹੀਂ ਕਰਾਉਂਦੇ? ਸਾਰੀ ਦੀਵਾਰੀ ਨਵਾਂ ਇੱਟ ਲਾਓ, ਜਿਹੜੀ ਲੱਗਦੀ ਹੈ, ਜਿਹੜੀ ਕਾਗਜ਼ਾਂ ਦੇ ਵਿੱਚ ਲੱਗਣੀ ਚਾਹੀਦੀ, ਉਹਨਾਂ ਨੂੰ ਇੱਟ ਲਾਉਣੀ ਹੈਗੀ ਹੈ। ਇੱਥੇ ਡਿਊਟੀ ਕਿਹਨਾਂ ਦੀ ਹੁੰਦੀ ਹੈ, ਉਹਨਾਂ ਨੂੰ ਪਤਾ ਨਹੀਂ ਵੀ ਇੱਥੇ ਜਾ ਕੇ ਵੇਖਣ ਆ ਗਏ ਹੈਂ? ਇਹ ਨਾ ਕੋਈ ਚੋਣ ਜਾਬਤਾ ਲੱਗਿਆ ਤਾਂ ਸਾਡੀ ਨਜ਼ਰ ਹੈਗੀ, ਨਜ਼ਰ ਸਾਰਿਆਂ ਨੂੰ ਹੈਗੀ। ਅੱਜ ਅਸੀਂ ਆਏ ਸੀਗੇ ਪਿੰਡ ਮੁਹੰਮਦ ਅਮੀਰਾ ਵਿਖੇ, ਜਿੱਥੇ ਸਾਡੇ ਵਰਕਰਾਂ ਵੱਲੋਂ ਮੇਰੀ ਨੋਟਿਸ ਦੇ ਵਿੱਚ ਲਿਆਂਦਾ ਗਿਆ, ਲੋਕਾਂ ਵੱਲੋਂ ਨੋਟਿਸ ਵਿੱਚ ਲਿਆਂਦਾ ਗਿਆ ਹੈ। ਇੱਥੇ ਅਸੀਂ ਪਿਛਲੇ ਸਮੇਂ ਦੌਰਾਨ ਜਿਹੜੇ ਖੇਤਾਂ ਦੇ ਵਿੱਚ ਜਿਹੜੀਆਂ ਢਾਣੀਆਂ ਨੇ, ਘਰ ਬਣਾ ਕੇ ਲੋਕ ਰਹਿ ਰਹੇ ਨੇ, ਉਹਨਾਂ ਨੂੰ ਪੱਕੀਆਂ ਜਿਹੜੀਆਂ ਖੜਵੰਜਿਆਂ ਵਾਲੀਆਂ ਸੜਕਾਂ ਬਣਾ ਕੇ ਦੇਣ ਦਾ ਜੋ ਅਸੀਂ ਵਾਅਦਾ ਕੀਤਾ ਸੀ, ਉਹ ਕੰਮ ਪਾਸ ਕਰਵਾਏ ਸੀ। ਔਰ ਜਿਹੜੇ ਕੰਮ ਕਈ ਦਿਨਾਂ ਤੋਂ ਪਿਛਲੇ ਇੱਥੇ ਚੱਲ ਰਹੇ ਨੇ, ਔਰ ਉਹਦੇ ਵਿੱਚ ਸ਼ਿਕਾਇਤ ਆਈ ਸੀਗੀ ਕਿ ਜਿਹੜੀ ਇੱਟ ਲੱਗਦੀ ਹੈ ਉਹ ਇੱਕ ਨੰਬਰ ਦੀ ਲੱਗਦੀ ਹੈ, ਪਰ ਇੱਥੇ ਲੋਕਾਂ ਨੇ ਕਿਹਾ ਜਿਹੜੀ ਇੱਟ ਬਹੁਤ ਮਾੜੀ ਲੱਗ ਰਹੀ ਹੈ। ਆ ਕੇ ਚੈੱਕ ਕੀਤਾ, ਜਿਹੜੀ ਮਾੜੀ ਇੱਟ ਲੱਗ ਰਹੀ ਸੀਗੀ, ਅਫਸਰਾਂ ਨੂੰ ਹਦਾਇਤ ਕੀਤੀ ਗਈ ਹੈ ਜਿਹੜੀ ਸਾਰੀ ਇੱਟ ਬਦਲਾ ਕੇ ਦੁਬਾਰਾ ਨਵੀਂ ਲਗਾਈ ਜਾਵੇ, ਔਰ ਜਿਹੜੇ ਗਲਤ ਕੰਮ ਕਰ ਰਹੇ ਨੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਔਰ ਕਿਸੇ ਵੀ ਠੇਕੇਦਾਰ ਨੂੰ ਕੋਈ ਵੀ ਪੇਮੈਂਟ ਨਾ ਕੀਤੀ ਜਾਵੇ, ਔਰ ਜਿਹੜੇ ਜਿਹੜੇ ਵਿੱਚ ਇਹਦੇ ਮਿਲੇ ਨੇ ਸਾਰਿਆਂ ਤੇ ਕਾਰਵਾਈ ਕੀਤੀ ਜਾਵੇ। ਔਰ ਮੈਂ ਚੇਤਾਵਨੀ ਦਿੰਦਾ, ਹਦਾਇਤ ਕਰਦਾ ਸਾਰਿਆਂ ਨੂੰ, ਭਾਵੇਂ ਕੋਈ ਅਫਸਰ ਹੈ, ਭਾਵੇਂ ਕੋਈ ਠੇਕੇਦਾਰ ਹੈ, ਕੋਈ ਵੀ ਕੰਮ ਕਰਨ ਵਾਲਾ ਹੈ, ਮੇਰੇ ਹਲਕੇ ਦੇ ਵਿੱਚ ਸਾਰੇ ਕੰਮ ਜਿਹੜੇ ਆ ਬਿਲਕੁਲ ਸਹੀ ਗਾਈਡਲਾਈਨ, ਪ੍ਰੋਪਰ ਕਾਨੂੰਨ ਦੇ ਨਾਲ ਹੋਣੇ ਚਾਹੀਦੇ ਨੇ। ਜੋ ਕੋਈ ਸਹੀ ਕੰਮ ਨਾ ਕਰੂਗਾ, ਅਸੀਂ ਕਿਸੇ ਨੂੰ ਨਹੀਂ ਬਖਸ਼ਣਾ। ਇਹ ਪੈਸਾ ਲੋਕਾਂ ਦਾ ਹੈ, ਲੋਕਾਂ ਦੇ ਭਲੇ ਲਈ ਲੱਗਦਾ ਹੈ, ਪਿੰਡਾਂ ਦੀ ਡਿਵੈਲਪਮੈਂਟ ਲਈ ਲੱਗਦਾ ਹੈ, ਪਰ ਜੇ ਕੋਈ ਇਸ ਦੇ ਵਿੱਚ ਭ੍ਰਸ਼ਟਾਚਾਰ ਕਰੇਗਾ, ਅਸੀਂ ਕਿਸੇ ਨੂੰ ਨਹੀਂ ਬਖਸ਼ਣਾ। ਮੇਰੀ ਚੇਤਾਵਨੀ ਹੈ ਸਾਰਿਆਂ ਨੂੰ, ਕੋਈ ਚੋਣ ਜਾਬਤੇ ਦਾ ਨਜਾਇਜ਼ ਫਾਇਦਾ ਚੱਕਣਾ ਚਾਹੁੰਦਾ, ਬਿਲਕੁਲ ਨਹੀਂ ਚੱਕਣ ਦਿਆਂਗੇ। ਕਿਤੇ ਵੀ ਨਹੀਂ ਲਿਖਿਆ ਕਿ ਇਲੈਕਸ਼ਨ ਦੇ ਵਿੱਚ ਕੋਈ ਜਿਹੜਾ ਕੰਮ ਚੱਲਦਾ ਕੋਈ ਗਲਤ ਹੋਵੇ। ਜਿਹੜੇ ਇਹ ਕੰਮ ਨੇ ਪਹਿਲਾਂ ਦੇ ਸਟਾਰਟ ਹੋਏ ਨੇ ਚੋਣ ਜਾਬਤੇ ਤੋਂ, ਔਰ ਜੇ ਕਿਸੇ ਅਧਿਕਾਰੀ ਦੇ ਇਹਦੇ ਵਿੱਚ ਮਿਲੀ ਭੁਗਤ ਪਾਈ ਜਾਂਦੀ ਹੈ ਤਾਂ ਕਿਸੇ ਨੂੰ ਨਹੀਂ ਅਸੀਂ ਬਖਸ਼ਾਂਗੇ। ਸਾਵਧਾਨ ਹੋ ਜਾਣ ਸਾਰੇ ਜਿਹੜੇ ਜਿੰਨੇ ਵੀ ਕੰਮ ਚੱਲਦੇ ਪਏ ਨੇ ਪਿੰਡਾਂ ਦੇ ਵਿੱਚ, ਸ਼ਹਿਰ ਦੇ ਵਿੱਚ, ਡਿਵੈਲਪਮੈਂਟ ਦੇ, ਜਿਹੜੇ ਸਹੀ ਪ੍ਰੋਪਰ ਤਰੀਕੇ ਦੇ ਨਾਲ ਜੋ ਗਾਈਡਲਾਈਨ ਨੇ, ਜੋ ਕਾਨੂੰਨ ਹੈ, ਉਸ ਹਿਸਾਬ ਨਾਲ ਹੀ ਕਰਾਏ ਜਾਣ।